News State Punjab Haryana Himachal ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ। Punjab ਸਰਕਾਰ ਦੀ ਨਸ਼ਾ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ Tarntaran Police ਨੂੰ ਵੱਡੀ ਸਫਲਤਾ ਮਿਲੀ ਹੈ। ਇਸ ਸਾਲ ਨਸ਼ਿਆਂ ਦੀ ਸਭ ਤੋਂ ਵੱਡੀ ਖੇਪ ਬਰਾਮਦ ਹੋਈ ਹੈ। ਜਾਣਕਾਰੀ ਮੁਤਾਬਿਕ ਪਿੰਡ ਪੁੱਚੇ ਵਿੰਡ ਦੇ ਰਹਿਣ ਵਾਲੇ ਅੰਤਰਰਾਸ਼ਟਰੀ ਤਸਕਰ ਅਮਰਜੋਤ ਸਿੰਘ ਉਰਫ ਜੋਤਾ ਤੋਂ ਇੱਕ ਹੀ ਰਾਤ ਵਿੱਚ ਪਚਾਸੀ ਕਿਲੋ ਹੋਰ ਹੈਰੋਇਨ ਬਰਾਮਦ ਹੋਈ ਹੈ। ਇਸ ਗ੍ਰਿਫਤਾਰ ਤਸਕਰ ਨੇ ਵਿਦੇਸ਼ਾਂ ਵਿੱਚ ਆਪਣਾ ਇੱਕ ਵੱਡਾ ਨੈਟਵਰਕ ਬਣਾਇਆ ਹੋਇਆ ਸੀ। ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ Amritsar ਜ਼ਿਲ੍ਹੇ ਦੇ ਪਿੰਡ ਪੁੱਟੇ ਵਿੰਡ ਦਾ ਰਹਿਣ ਵਾਲਾ ਨਸ਼ਾ ਤਸਕਰ ਅਮਰਜੋਤ ਸਿੰਘ ਉਰਫ ਜੋਤਾ ਦੇਸ਼ ਵਿਦੇਸ਼ ਵਿੱਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਸਥਾਪਿਤ ਕਰਕੇ ਵੱਡੇ ਪੱਧਰ ਤੇ ਹੈਰੋਇਨ ਦੀ ਸਪਲਾਈ ਕਰ ਰਿਹਾ ਹੈ। ਉਪਰੋਕਤ ਜਾਣਕਾਰੀ ਦੇ ਆਧਾਰ ਤੇ ਸੀਆਈਏ ਸਟਾਫ ਦੇ ਮੁਖੀ ਅਮਨਦੀਪ ਸਿੰਘ ਰੰਧਾਵਾ ਨੇ ਐਸਪੀ ਆਈ ਅਜੇ ਰਾਜ, ਡੀਐਸਪੀ ਗੁਰਿੰਦਰਪਾਲ ਸਿੰਘ ਨਾਗਰਾ ਦੀ ਅਗਵਾਈ ਹੇਠ ਆਪਣੀ ਟੀਮ ਸਮੇਤ ਵੀਰਵਾਰ ਸ਼ਾਮ ਨੂੰ ਤਰਨਤਾਰਨ ਇਲਾਕੇ ਤੋਂ ਨਸ਼ਾ ਤਸਕਰ ਅਮਰਜੋਤ ਸਿੰਘ ਜੋਤਾ ਨੂੰ ਗ੍ਰਿਫਤਾਰ ਕੀਤਾ।
ਅਮਰਜੋਤ Punjab ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ Tarntaran Police ਨੇ ਪਚਾਸੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by S S P Abhimanyu Rana, Tarn Taran Police has recovered eighty-five kilograms heroin and arrested one uh, Amarjot Singh of Bhittewind, Amritsar. Recovered eighty-five kilograms of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ ਪੰਜ ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ ਚਾਲੀ ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ ਚਾਲੀ ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link U K based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕਰ ਕੀਤੇ ਜਾ ਰਹੇ। More arrest are likely. Punjab Police is totally committed to eliminate drugs from Punjab and make Punjab drugs free by thirty-first May. Punjab ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ।
ਤੇ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਨਾਲ ਦਰਸ਼ਨ ਸੰਧੂ ਸਾਡੇ ਪੱਤਰਕਾਰ ਸਾਡੇ ਨਾਲ ਜੁੜੇ ਨੇ। ਦਰਸ਼ਨ, ਐਡੀ ਵੱਡੀ ਖੇਪ ਹੈਰੋਇਨ ਦੀ ਬਰਾਮਦ ਹੋਈ ਹੈ, ਕਿਸ ਤਰੀਕੇ ਦੇ ਨਾਲ ਇਹ ਸਰਹੱਦ ਪਾਰ ਤੋਂ ਖੇਪ ਅੰਦਰ ਲਿਆਂਦੀ ਗਈ ਤੇ ਮੁਲਜ਼ਮ ਦੇ ਪਾਕਿਸਤਾਨ ਦੇ ਨਾਲ ਸੰਬੰਧ ਵੀ ਸਾਹਮਣੇ ਆਏ ਨੇ?
ਜੀ ਬਿਲਕੁਲ ਜੀ, ਦੱਸਣਾ ਚਾਹੂੰਗਾ ਕਿ ਜਿੱਦਾਂ ਕਿ Punjab ਸਰਕਾਰ ਦੇ ਵੱਲੋਂ Punjab ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਅਹਿਮ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਉੱਥੇ ਹੀ Punjab ਸਰਕਾਰ ਦੇ ਵੱਲੋਂ Punjab ਪੁਲਿਸ ਨੂੰ ਜਿਹੜੀਆਂ ਵੱਡੀਆਂ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ ਕਿ Punjab ਦੇ ਵਿੱਚੋਂ ਨਸ਼ਾ ਜਿਹੜਾ ਬਿਲਕੁਲ ਜੜ੍ਹ ਤੋਂ ਜਿਹੜਾ ਖਤਮ ਕੀਤਾ ਜਾਣਾ ਹੈ। ਉੱਥੇ ਹੀ ਪੁਲਿਸ Tarntaran Police ਨੂੰ ਇੱਕ ਵੱਡੀ ਕੱਲ੍ਹ ਜਿਹੜੀ ਸ਼ਾਮ ਹੈ ਕਾਮਯਾਬੀ ਹਾਸਲ ਹੋਈ ਹੈ ਕਿ ਪਚਾਸੀ ਕਿਲੋ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਗਈ। ਹੈਰੋਇਨ ਦੀ ਬਰਾਮਦਗੀ ਜਿਹੜੀ ਉਸ ਸਮੇਂ ਹੁੰਦੀ ਹੈ ਜਦ ਇੱਕ ਜੋਤਾ ਸਿੰਘ ਨਾਮਕ ਵਿਅਕਤੀ ਜਿਹੜਾ ਪਾਕਿਸਤਾਨ ਦੇ ਵੱਲੋਂ ਹੈਰੋਇਨ ਦੀ ਰਿਕਵਰੀ ਕਰਕੇ ਜਿਹੜਾ ਹੈ ਆਪਣੇ ਪਿੰਡ Amritsar ਨੂੰ ਜਿਹੜਾ ਜਾ ਰਿਹਾ ਹੁੰਦਾ ਹੈ ਤੇ ਉੱਥੇ ਪੁਲਿਸ ਨੂੰ ਗੁਪਤ ਸੂਚਨਾ ਆਧਾਰ ਤੇ ਇਨਫੋਰਮੇਸ਼ਨ ਮਿਲਦੀ ਹੈ ਤੇ ਪੁਲਿਸ ਜਿਹੜੀ ਇਸ ਨੂੰ ਸਰਾਏ ਅਮਾਨਤ ਖਾਂ ਦੇ ਨਜ਼ਦੀਕ ਜਦ ਇਹ ਪਹੁੰਚਦਾ, ਉਸ ਤੋਂ ਜਿਹੜੀ ਗ੍ਰਿਫਤਾਰੀ ਜਿਹੜੀ ਇਸ ਦੀ ਹੈ ਕੀਤੀ ਜਾਂਦੀ ਹੈ। ਦੱਸਦੀ ਹੈ ਕਿ ਜੋਤਾ ਸਿੰਘ ਇਸ ਦੇ ਜਿਹੜਾ ਨੈਟਵਰਕ ਸੀ ਪਾਕਿਸਤਾਨ ਦੀ ਏਜੰਸੀ I S I ਦੇ ਨਾਲ ਜਿਹੜੇ ਜੁੜੇ ਹੋਏ ਸੀ ਤੇ ਜਿਹੜਾ ਜੋਤਾ ਸਿੰਘ ਸੀ ਬਾਹਰਲੀਆਂ ਕੰਟਰੀਆਂ, ਫੋਰਨ ਜੀ ਫੋਰਨ ਕੰਟਰੀਆਂ ਦੇ ਵਿੱਚ ਜਿਹੜਾ ਇਸਦਾ ਸਮਗਲਿੰਗ ਦਾ ਜਿਹੜਾ ਨੈਟਵਰਕ ਸੀ ਉਹ ਵੀ ਚੱਲਦਾ ਸੀ, ਜਿਸ ਨੂੰ ਕੱਲ੍ਹ Tarntaran Police ਨੇ ਜਿਹੜਾ ਪਰਦਾਫਾਸ਼ ਕੀਤਾ, ਇਸ ਦੀ ਗ੍ਰਿਫਤਾਰੀ ਕੀਤੀ ਤੇ ਅੱਜ ਜਿਹੜੀ Tarntaran Police ਇਸ ਦੇ ਖਿਲਾਫ ਜਿਹੜਾ ਬਰੀਫ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਕਈ ਅਹਿਮ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਹੈ ਜਤਾ ਰਹੀ ਹੈ ਜੀ।
ਹੂੰ ਬਿਲਕੁਲ, ਤੇ ਜਿਸ ਤਰੀਕੇ ਦੇ ਨਾਲ ਪਚਾਸੀ ਕਿਲੋ ਹੈਰੋਇਨ ਬਰਾਮਦ ਹੋਈ ਹੈ, ਇਹ ਇਹਨੇ ਕਿੱਥੇ ਲੁਕਾ ਕੇ ਰੱਖੀ ਸੀ ਤੇ ਕਿਸ ਆਧਾਰ ਤੇ ਪੁਲਿਸ ਨੂੰ ਸ਼ੱਕ ਪਿਆ ਜੋ ਇਸ ਦੀ ਫੜਤ ਹੋਈ ਹੈ?
ਬਿਲਕੁਲ ਜੀ, ਜੇਕਰ ਹੈਰੋਇਨ ਦੀ ਰਿਕਵਰੀ ਦੀ ਗੱਲ ਕੀਤੀ ਜਾਵੇ ਤਾਂ ਕੁਝ ਦਿਨ ਪਹਿਲਾਂ ਜਿਹੜੀ Tarntaran Police ਨੇ ਚਾਲੀ ਕਿਲੋ ਹੈਰੋਇਨ ਜਿਹੜੀ ਹੈ ਸਰਾਏ ਅਮਾਨਤ ਖਾਂ ਤੋਂ ਜਿਹੜੀ ਬਰਾਮਦ ਕੀਤੀ ਸੀ। ਇਹ ਹੈਰੋਇਨ ਜਿਹੜੀ ਸੀ ਉਸ ਜਗ੍ਹਾ ਤੇ ਜਿਹੜੀ ਇੱਕ ਘਰ ਦੇ ਵਿੱਚ ਮੌਜੂਦ ਸੀ, ਜਿਹੜੀ ਵਾਸ਼ਿੰਗ ਮਸ਼ੀਨ ਦੇ ਵਿੱਚ ਰੱਖੀ ਹੋਈ ਸੀ ਤੇ ਇੱਕ ਕੱਲ ਫਿਰ ਇੱਕ ਪੁਲਿਸ ਨੇ ਜਿਹੜੀ ਹੈ ਪੰਜ ਕਿਲੋ ਹੈਰੋਇਨ ਬਰਾਮਦ ਕੀਤੀ ਹੈ ਤੇ ਅੱਜ ਫੇਰ ਜਿਹੜੀ ਪੁਲਿਸ ਨੇ ਜਿਹੜੀ ਹੈਰੋਇਨ ਹੈ ਚਾਲੀ ਕਿਲੋ ਬਰਾਮਦ ਕੀਤੀ ਤੇ ਕੁੱਲ ਮਿਲਾ ਕੇ ਜਿਹੜੀ ਪਚਾਸੀ ਕਿਲੋ ਹੈਰੋਇਨ ਦੀ ਜਿਹੜੀ ਬਰੀਫ ਹੈ ਉਹ ਦੱਸੀ ਜਾ ਰਹੀ, ਕਿਉਂਕਿ ਜਿਹੜਾ ਨਸ਼ਾ ਤਸਕਰ ਸੀ ਜਿਹੜਾ ਜਦ ਜੰਗਬੰਦੀ ਹੋਈ ਸੀ ਤਾਂ Punjab ਦੇ ਸਰਹੱਦੀ ਪਿੰਡ ਸੀ ਜਿਹੜੇ ਉਹ ਬਿਲਕੁਲ ਖਾਲੀ ਸੀ ਤੇ ਲੋਕ ਡਰਦੇ ਮਾਰੇ ਜਿਹੜੇ ਘਰਾਂ ਚੋਂ ਨਿਕਲ ਚੁੱਕੇ ਸੀ ਕਿ ਜਿਹੜਾ ਨਸ਼ਾ ਤਸਕਰ ਜੋਤਾ ਸਿੰਘ ਸੀ ਉਹਨਾਂ ਦੇ ਘਰਾਂ ਦੇ ਵਿੱਚ ਰਾਹੀਂ ਅਤੇ ਕਈ ਵੱਡੇ ਜਿਹੜੇ ਖੁਲਾਸੇ ਜਿਹੜੇ ਕਰ ਰਿਹਾ ਸੀ ਤੇ ਅਹਿਮ ਜਾਣਕਾਰੀਆਂ ਇਕੱਠੀਆਂ ਕਰਕੇ ਜਿਸ ਜਗ੍ਹਾ ਤੇ ਇਸ ਨੂੰ ਕੋਈ ਜਾਣਕਾਰੀ ਮਿਲਦੀ ਸੀ ਤਾਂ ਉਸ ਜਗ੍ਹਾ ਤੇ ਜਾ ਕੇ ਹੈਰੋਇਨ ਦੀ ਜਿਹੜੀ ਜਿਹੜੀ ਖੇਪ ਸੀ ਉਹ ਰੱਖ ਆਉਂਦਾ ਸੀ ਤੇ ਬਾਅਦ ਚ ਜਦ ਕੋਈ ਹਿਲਜੁਲ ਨਹੀਂ ਹੁੰਦੀ ਸੀ ਤਾਂ ਉਸ ਜਗ੍ਹਾ ਤੋਂ ਲਿਆ ਕੇ ਜਿਹੜੀ ਹੈ Punjab ਦੇ ਵੱਖ-ਵੱਖ ਪਿੰਡਾਂ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਜਿਹੜੀ ਸਪਲਾਈ ਹੈ ਕਰ ਦਿੰਦਾ ਸੀ, ਜਿਸ ਤੋਂ ਬਾਅਦ Tarntaran Police ਨੂੰ ਸੂਚਨਾ ਮਿਲੀ ਸੀ ਤੇ ਇਸ ਨੂੰ ਜਿਹੜਾ ਮੌਕੇ ਤੇ ਹੀ ਹੈਰੋਇਨ ਸਮੇਤ ਜਿਹੜਾ ਕਾਬੂ ਕਰ ਲਿਆ ਗਿਆ ਜੀ।
ਹੂੰ ਬਿਲਕੁਲ ਦਰਸ਼ਨ, ਇਹ ਵੀ ਪਤਾ ਲੱਗ ਪਾਇਆ ਕਿ ਇਹ ਹੈਰੋਇਨ ਦੀ ਐਡੀ ਵੱਡੀ ਖੇਪ ਇਹਨੇ ਕਿੱਥੇ ਭੇਜਣੀ ਸੀ, ਕਿਸ ਦੇ ਰਾਹੀਂ ਭੇਜਣੀ ਸੀ?
ਬਿਲਕੁਲ ਜੀ, ਜੇਕਰ ਹੈਰੋਇਨ ਦੀ ਗੱਲ ਕੀਤੀ ਜਾਵੇ, ਜਿਹੜੀ ਐਡੀ ਵੱਡੀ ਪਚਾਸੀ ਕਿਲੋ ਹੈਰੋਇਨ ਦੀ ਖੇਪ ਸੀ ਜਿਹੜੀ, ਕੋਈ ਤਾਂ ਹੈਰੋਇਨ ਜਿਹੜੀ ਸੀ ਬਾਹਰਲੀਆਂ ਕੰਟਰੀਆਂ ਦੇ ਰਾਹੀਂ ਸਪਲਾਈ ਹੋਣੀ ਸੀ ਤੇ ਕੋਈ ਜਿਹੜੀ Punjab ਦੇ ਵੱਖ-ਵੱਖ ਪਿੰਡਾਂ, ਵੱਖ-ਵੱਖ ਸ਼ਹਿਰਾਂ, ਸਕੂਲਾਂ, ਕਾਲਜਾਂ ਤੇ ਕਈ ਸ਼ਹਿਰਾਂ ਦੇ ਵਿੱਚ ਜਿਹੜੀ ਇਸ ਦੀ ਹੈਰੋਇਨ ਹੈ ਜਿਹੜੀ ਸਮਗਲਿੰਗ ਜਿਹੜੀ ਹੁੰਦੀ ਸੀ ਤੇ ਕਈਆਂ ਜਗ੍ਹਾ ਤੇ ਜਿਹੜੀ ਹੈਰੋਇਨ ਦੀ ਹੈ ਸਪਲਾਈ ਕਰਦਾ ਸੀ। ਤੇ ਜੇਕਰ ਗੱਲ ਕੀਤੀ ਜਾਵੇ ਜੋਤਾ ਸਿੰਘ ਤੇ ਜੋਤਾ ਸਿੰਘ ਦੇ ਕਈ ਜਿਹੜੇ ਨੈਟਵਰਕ ਨੇ ਬਾਹਰਲੀਆਂ ਕੰਟਰੀਆਂ, ਪਾਕਿਸਤਾਨ ਦੀ I S I agency ਅਤੇ ਹੋਰ ਕਈ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਸਬੰਧ ਦੱਸੇ ਜਾ ਰਹੇ ਆ ਜੀ।
ਜੀ ਬਿਲਕੁਲ ਦਰਸ਼ਨ, ਬਹੁਤ ਬਹੁਤ ਧੰਨਵਾਦ ਇਸ ਸਾਰੀ ਜਾਣਕਾਰੀ ਵਾਸਤੇ।